ਇਹ ਡੈਲੀਗੇਟ ਇਜਲਾਸ ਸੀਗਾ, ਜਿਹੜੇ ਸਾਡੇ ਜ਼ਿਲ੍ਹੇ ਦੇ ਡੈਲੀਗੇਟ ਬਣਦੇ ਨੇ, ਹਲਕਿਆਂ ਪਿੰਡਾਂ ਦੇ ਸਰਕਲ ਡੈਲੀਗੇਟ ਬਣਦੇ ਨੇ, ਫਿਰ ਸਟੇਟ ਵਾਸਤੇ ਆ, ਇਹ ਸਾਰੀ ਮੀਟਿੰਗ ਉਸ ਵਾਸਤੇ। ਪਰ ਗੁਰੂ ਦੀ ਕਿਰਪਾ ਨਾਲ ਵਰਕਰਾਂ ਨੇ ਅੱਜ ਸਾਰਿਆਂ ਨੇ, ਕਿਉਂਕਿ ਮੈਨੂੰ ਵੀ ਕੱਲ੍ਹ ਇੱਥੋਂ ਟੈਲੀਫੋਨ ਗਿਆ ਵੀ ਤੁਸੀਂ ਅੱਜ ਤਾਂ ਜ਼ਿਆਦਾ ਚੰਗਾ ਦੇਰ ਹੋ ਗਈ, ਵਰਕਰ ਚਾਹੁੰਦੇ ਨੇ ਤੇ ਅਸੀਂ ਵੱਡੀ ਮੀਟਿੰਗ ਕਰ ਲਈਏ, ਤਾਂ ਵਿਸਾਖੀ ਦਾ ਸੁਨੇਹਾ ਵੀ ਦੇ ਦਈਏ, ਪਾਰਟੀ ਦਾ ਵੀ ਜਿਹੜੇ ਭੁਲੇਖੇ ਪਏ ਨੇ ਆਪਾਂ ਕੱਢ ਲਈਏ। ਸੋ ਮੈਂ ਧੰਨਵਾਦ ਕਰਦਾ ਸਾਰੇ ਵਰਕਰਾਂ ਦਾ ਕਿ ਇਹਨਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੇ ਨੇ। ਤਾਂ ਅਸਾਂ ਸਾਰੀ ਪਾਰਟੀ ਦਾ ਪ੍ਰੋਗਰਾਮ ਵੀ ਦੇਤਾ ਹੈ, ਜੋ ਭੁਲੇਖੇ ਪਾਏ ਉਹਨਾਂ ਨੂੰ ਦੂਰ ਕੱਢਣ ਦਾ ਯਤਨ ਕੀਤਾ ਹੈ। ਬਾਕੀ ਜੋ ਦਮਦਮਾ ਸਾਹਿਬ ਸੀ ਕਾਨਫਰੰਸ ਕਰਨੀ ਹੈ ਅਕਾਲੀ ਦਲ ਦੀ, ਉਹਦੇ ਵਾਸਤੇ ਵੀ ਸੁਨੇਹਾ ਦਿੱਤਾ, ਬੇਨਤੀ ਕੀਤੀ ਹੈ ਤੁਸੀਂ ਹੁੰਮ ਹੁਮਾ ਕੇ ਪਹੁੰਚੋ ਤਾਂ ਕਿ ਪਾਰਟੀ ਨੂੰ ਮਜ਼ਬੂਤੀ ਮਿਲੇ। ਅੱਜ ਦਾ ਮਕਸਦ ਨਹੀਂ ਹੈ।
ਫਾੜ ਹੋਈ ਹੈ ਜਿਹੜੀ ਅਕਾਲੀ ਦਲ, ਉਹਨੂੰ ਇਕਜੁੱਟ ਕਰਨ ਲਈ ਕੋਈ ਚੱਲ ਰਹੀ ਹੈ ਗੱਲਬਾਤ ਜੀ?
ਦਫਾੜ ਨਹੀਂ ਕਹਿ ਸਕਦੇ, ਦਫਾੜ ਥੋੜ੍ਹਾ ਹੈ, ਦਫਾੜ ਤਾਂ ਕੋਈ ਹੈ ਹੀ ਨਹੀਂ ਪਾਰਟੀ ਦਾ।
ਅਗਰ ਅਕਾਲੀ ਦਲ ਨੂੰ ਖਤਮ ਕਰਨ ਲਈ ਜਿਸ ਨਵੀਂ ਸਾਜ਼ਿਸ਼ ਹੋ ਰਹੀ ਹੈ, ਇਹਨੂੰ ਕਿਵੇਂ ਦੇਖਦੇ ਹੋ?
ਸਾਜ਼ਿਸ਼ਾਂ ਹੋਣਗੀਆਂ, ਪਾਰਟੀ ਕੋਈ ਦਫਾੜ ਨਹੀਂ। ਪਹਿਲੀ ਗੱਲ ਤਾਂ ਹੈ ਕਿ ਅਕਾਲੀ ਦਲ ਇੱਕੋ ਹੀ ਹੈ, ਉਹਦੀ ਕਾਨੂੰਨੀ ਭਰਤੀ ਹੈ, ਉਹ ਤਾਂ ਕੋਈ ਅਕਾਲੀ ਦਲ ਹੈ ਹੀ ਨਹੀਂ, ਕਾਨੂੰਨੀ ਭਰਤੀ ਨਹੀਂ। ਬਾਕੀ ਜਿਹੜਾ ਕੋਈ ਮਾੜਾ ਮੋਟਾ ਭੁਲੇਖਾ ਸੀ ਸਰਦਾਰ ਸਰਦਾਰ ਸਿੰਘ ਸਾਹਿਬ ਜੀ ਨੇ ਦੂਰ ਕਰਤਾ, ਵਿਆਖਿਆ ਕਰਤੀ ਹੈ ਜਿਹੜਾ ਲੋਕਾਂ ਨੂੰ ਗੁੰਮਰਾਹ ਕਰਦੇ ਸਨ। ਇਸ ਕਰਕੇ ਹੁਣ ਕੋਈ ਐਸੀ ਗੱਲ ਨਹੀਂ, ਸਭ ਠੀਕ ਹੈ।
ਜਿਹੜੀ ਅਲੱਗ-ਅਲੱਗ ਭਰਤੀ ਹੋ ਰਹੀ ਹੈ, ਉਹਨੂੰ ਇਕਜੁੱਟ ਕਰਨ ਲਈ ਕੋਈ ਗੱਲਬਾਤ ਚੱਲ ਰਹੀ ਹੈ?
ਭਰਤੀ ਕਦੇ ਇਹ ਤਾਂ ਦੇਖ ਲਓ ਭਰਤੀ ਦੀ ਕਿੱਥੇ ਜਾਣੀ ਹੈ। ਉਹ ਤੁਸੀਂ ਮੈਨੂੰ ਸਵਾਲ ਕਰਦੇ ਹੋ, ਉਹਨਾਂ ਨੂੰ ਕਰੋ ਕਿ ਤੁਹਾਡੀ ਭਰਤੀ ਦੀ ਕਿੱਥੇ ਜਾਣੀ ਹੈ। ਇਹਦਾ ਕੋਈ ਦਫ਼ਤਰ ਦੱਸੋ, ਇਹਦਾ ਕੋਈ ਟੈਲੀਫੋਨ ਨੰਬਰ ਦੱਸੋ, ਇਹ ਕਿਹੜੇ ਦਫ਼ਤਰ ਜਾਣੀ ਹੈ ਉਹ ਦੱਸੋ, ਪਾਰਟੀ ਦੀ ਰਜਿਸਟ੍ਰੇਸ਼ਨ ਨੰਬਰ ਦੱਸੋ, ਮੇਰੀ ਬਜਾਏ ਉਹਨੂੰ ਪੁੱਛੋ।
ਫਿਰ ਵੀ ਇਹ ਗੁੰਮਰਾਹ ਕੀਤੇ ਜਾ ਰਹੇ ਆ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਲੋਕਾਂ ਨੂੰ ਤਾਂ ਆਪਾਂ ਜਾਣਨਾ ਪਾ ਲੈਣਾ ਵੀ ਅਕਾਲੀ ਦਲ।
ਮੈਂ ਮੈਂ ਜਾਣ ਕੇ ਕੌੜਾ ਲਫ਼ਜ਼ ਬੋਲਦਾ ਨਹੀਂ ਵੀ ਮੈਂ ਤਾਂ ਕਹਾ ਭਰ ਭਰਾਵੋ ਜਾਣਦੇ ਹੋ, ਇਹ ਗੱਲ ਨਾ ਕਰੋ, ਹੋਰ ਕਹੋ ਮੈਂ ਕਹਿਣ ਵਾਲੇ ਬਹੁਤ ਹੈ। ਇਸ ਕਰਕੇ ਮੈਂ ਤਾਂ ਪਿਆਰ ਨਾਲ ਬੇਨਤੀ ਕਰਦਾ ਕਿ ਭਰਾਵੋ ਕਿਉਂ ਐਵੇਂ ਗਲਤ ਰਸਤੇ ਪਿਓ, ਆਓ ਸਾਰੇ ਇਕੱਠੇ ਹੋ ਕੇ ਸਹੀ ਭਰਤੀ ਵਾਲੇ ਥਾਂ ਤੇ ਆਓ।
ਸ਼੍ਰੋਮਣੀ ਅਕਾਲੀ ਦਲ ਇਕੱਲਾ ਚੋਣ ਲੜੇਗਾ ਜਾਂ ਕਿਸੇ ਨਾਲ ਗੱਠਜੋੜ ਕਰੇਗਾ ਚੋਣਾਂ ਦੇ ਵਿੱਚ ਹੀ?
ਸ਼੍ਰੋਮਣੀ ਅਕਾਲੀ ਦਲ ਉਹ ਬਹਾਦਰ ਜਮਾਤ ਹੈ ਜਿਨ੍ਹਾਂ ਨੇ ਅੰਗਰੇਜ਼ ਇੱਥੋਂ ਕੱਢੇ ਨੇ, ਜਿਹਨੇ ਕਾਂਗਰਸ ਸਾਹਿਬ ਚਾਲੀ ਸਾਲ ਲੜਿਆ ਹੈ, ਐਮਰਜੈਂਸੀ ਤੋੜੀ ਹੈ। ਇਸ ਕਰਕੇ ਇਸ ਜਮਾਤ ਨੂੰ ਕਿਸੇ ਲੋੜ ਕੀ ਹੈ, ਤਕੜੇ ਹੋ ਕੇ ਲੜਾਂਗੇ, ਸੰਗਤ ਦੀ ਲੋੜ ਹੈ, ਸੰਗਤ ਸਾਡੇ ਨਾਲ।
ਸਾਰਿਆਂ ਨੂੰ ਪੰਜਾਬ ਦੇ ਇੰਚਾਰਜ ਲਾਇਆ ਜਾ ਰਿਹਾ ਜੀ, ਹਾਰੇ ਹੋਏ ਆ।
ਇਹ ਤਾਂ ਪੰਜਾਬ ਦੇ ਲੋਕ ਦੇਖਣਗੇ, ਪੰਜਾਬ ਜਿੱਥੇ ਹਰੀ ਸਿੰਘ ਨਲੂਏ ਵਰਗੇ ਪੈਦਾ ਹੋਏ, ਮਹਾਰਾਜਾ ਰਣਜੀਤ ਸਿੰਘ ਪੈਦਾ ਹੋਏ, ਜਿਹੜੀ ਇਹ ਗੁਰੂਆਂ ਦੀ ਧਰਤੀ ਹੈ, ਉਸ ਧਰਤੀ ਤੇ ਆ ਕੇ ਦਿੱਲੀ ਤੋਂ ਰਾਜ ਕਰ ਰਹੇ, ਜਿਹਨੂੰ ਪਤਾ ਹੀ ਨਹੀਂ ਕਿ ਪੰਜਾਬ ਦੀ ਕਲਚਰ ਕੀ ਹੈ, ਇੱਥੋਂ ਧਰਮ ਕੀ ਹੈ, ਕਲਚਰ ਕੀ ਹੈ, ਰਹਿਣ ਬਹਿਣ ਕੀ ਹੈ, ਉਹ ਅੱਗੇ ਇਸ ਨੂੰ ਚਲਾ ਰਹੇ ਨੇ। ਤਾਂ ਲੋਕਾਂ ਨੂੰ ਸੋਚਣਾ ਚਾਹੀਦਾ।
ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਹੁਣ ਕਿਸਾਨਾਂ ਨੂੰ ਆਪਣੇ ਹੱਕਾਂ ਨੂੰ ਲੈ ਕੇ ਵੀ ਜਿਹੜੇ ਧਰਨੇ ਲਾਉਣ ਦਿੰਦੀ, ਤਾਂ ਪਰਚੇ ਦਰਜ ਕੀਤੇ ਜਾ ਰਹੇ ਆ, ਲਾਠੀ ਚਾਰਜ ਵੀ ਕਈ ਜਗ੍ਹਾ ਹੋ ਰਿਹਾ, ਕਿਵੇਂ ਦੇਖਦੇ ਹੋ ਇਹਨੂੰ?
ਇਹ ਜਿਹੜੀਆਂ ਗੱਲਾਂ ਚੁਟਕਲੇ ਸੁਣਾਉਂਦੇ ਸੀ ਨਾ, ਹੁਣ ਉਹਨੂੰ ਦੇਣੇ ਪੈ ਰਹੇ ਨੇ। ਹੁਣ ਚੁਟਕਲਿਆਂ ਨੂੰ ਪੁੱਛਦੇ ਆ ਕਿ ਹੁਣ ਕਰੋ ਇਹ ਚੀਜ਼ਾਂ, ਕਹਿੰਦੇ ਇਸ ਤਾਂ ਧਰਨਾ ਲੱਗਣਾ ਹੀ ਹੁੰਦੇ, ਅਸੀਂ ਤਾਂ ਚੁਟਕੀ 'ਚ ਮਸਲੇ ਹੱਲ ਕਰ ਦਿਆਂਗੇ। ਹੁਣ ਚੁਟਕੀ ਕਿੱਧਰ ਗਈ ਤੇ ਮਸਲੇ ਉੱਥੇ ਦੇ ਉੱਥੇ ਖੜੇ ਨੇ ਸਾਰੇ। ਕਿਹੜੀ ਚੀਜ਼ ਦੀ ਕੋਈ ਰਿਸ਼ਵਤ ਖਤਮ ਹੋਈ, ਚਿੱਟਾ ਖਤਮ ਹੋਇਆ, ਜਾਂ ਕੋਈ ਰੇਤਾ ਸਸਤਾ ਹੋਇਆ, ਜਾਂ ਕੋਈ ਨੌਕਰੀਆਂ ਮਿਲ ਗਈਆਂ, ਤਾਂ ਤਾਂ ਕਰਜ਼ੇ ਮਾਫ਼ ਹੋ ਗਏ।
ਅੱਜ ਕਿੰਨੇ ਕੁ ਹਸਪਤਾਲ ਦੇ ਬਣਾ ਤੇ ਇਹਨਾਂ ਨੇ, ਕਿੰਨੇ ਕੁ ਸਕੂਲ ਐਮਐਨਐਸ ਦੇ ਬਣਾ ਤੇ ਇਹਨਾਂ ਨੇ, ਸਭ ਝੂਠੋ ਝੂਠ ਚੱਲੀ ਜਾਂਦਾ।
ਆਮ ਘਰਾਂ ਦੇ ਕਾਕਿਆਂ ਕੋਲ ਪੱਚੀ ਪੱਚੀ ਵੀਹ ਵੀਹ ਸਿਕਿਉਰਿਟੀ ਹੈ ਜੀ, ਅਹ ਬੱਚਿਆਂ ਨੂੰ ਵੀ ਸਕੂਲ ਛੱਡਣ ਸਿਕਿਉਰਿਟੀ ਵਾਲੇ ਜਾਂਦੇ ਆ। ਸੋਸ਼ਲ ਮੀਡੀਆ ਤੇ ਬੜਾ ਚਰਚਾ ਚੱਲ ਰਹੀ ਹੈ, ਕਿਵੇਂ ਦੇਖਦੇ ਹੋ?
ਉਹ ਤਾਂ ਇਹ ਕਹਿਣ ਜਿਹੜੇ ਕਹਿੰਦੇ ਸੀ ਕਿ ਸਿਕਿਉਰਿਟੀ ਲੈਣੀ ਹੈ ਤਾਂ ਮੁਰਗੀਖਾਨੇ ਖੋਲ ਲਓ, ਛੱਡ ਦਿਓ ਉਹੀ ਕੰਮ। ਹੁਣ ਪੁੱਛੋ ਤੁਸੀਂ ਸੀਐਮ ਸਾਹਿਬ, ਨੌ ਸੌ ਤਾਂ ਤੁਸੀਂ ਲਈ ਬੈਠੇ ਹੋ ਤੇ ਦਿੱਲੀ ਤੋਂ ਕੇਜਰੀਵਾਲ ਨੂੰ ਆ ਕੇ ਦੋ ਸੌ ਦੇ ਛੱਡਿਆ, ਸੋਧੀ ਨੂੰ ਸੌ ਦੇ ਛੱਡਿਆ, ਉਹ ਰਾਜੂ ਨੂੰ ਦੇ ਛੱਡਿਆ ਜਿਹੜਾ ਦਿੱਲੀ ਰੰਗ ਦਿੰਦਾ ਹੈ, ਜਿਹਨਾਂ ਨੂੰ ਕਿ ਮਤਲਬ ਹੀ ਕੋਈ ਨਹੀਂ ਐਮਪੀਆਂ ਨਾਲ ਕੋਈ ਉੱਥੇ ਉੱਥੇ ਕੀ ਮਤਲਬ ਹੈ? ਵੱਧ ਤੋਂ ਵੱਧ ਚਾਰ ਗਨਮੈਨ ਹੋ ਸਕਦੇ ਸੀ। ਸੋ ਫਿਰ ਉਹਨੇ ਪੰਜਾਬ ਆਉਣਾ ਹੀ ਨਹੀਂ, ਖਤਰਾ ਕਰਨਾ ਉਹਨਾਂ ਨੂੰ ਕਰਕੇ। ਇਹ ਤਾਂ ਹੁਣ ਇਹ ਦੱਸਣਗੇ ਅੱਜ ਕਿ ਅਸੀਂ ਪੰਜਾਬ ਦੇ ਕੋਸੇ ਆ ਕੇ ਅਸੀਂ ਨਹੀਂ ਸਕਦੇ।
ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਰਜ਼ੇ ਨੂੰ ਲੈ ਕੇ, ਨਸ਼ੇ ਨੂੰ ਲੈ ਕੇ, ਜਿਹੜੇ ਹਾਲਾਤ ਬਣ ਰਹੇ ਆ?
ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੀਦਾ ਕਿ ਪੰਜਾਬ ਦੇ ਲੋਕਾਂ ਨੂੰ ਕਹੋ ਕਿ ਬਹੁਤ ਆਪਾਂ ਸਿਆਣੇ ਬਣੋ। ਪਹਿਲੇ ਤਾਂ ਆਪਣੇ ਤੱਕ ਵਿਦੇਸ਼ੀ ਰਾਜ ਕਰਨ ਲੱਗ ਗਏ, ਜਿਹੜੇ ਆਪਾਂ ਕਦੇ ਅੱਜ ਤੱਕ ਹੋਇਆ ਨਹੀਂ, ਆਪਾਂ ਦੁਨੀਆ ਨੂੰ ਅਸਰ ਦਿਖਾਇਆ। ਨੰਬਰ ਦੋ ਤੇ ਪੰਜਾਬ ਸਰਕਾਰ ਕਰਤਾ ਬਰਬਾਦ ਕਰਤਾ ਸਾਡਾ, ਜਿਸ ਨੂੰ ਸੰਭਾਲਣਾ ਹੈ, ਮੁੜ ਕੇ ਫਿਰ ਸੋਚੋ, ਸਹੀ ਥਾਂ ਤੇ ਆਓ। ਕਾਂਗਰਸ ਦੇ ਵੀ ਦੇਖ ਲਏ ਝੂਠੀਆਂ ਸਾਹਿਬ, ਆਪ ਵਾਲਿਆਂ ਦੀਆਂ ਗਰੰਟੀਆਂ ਦੇਖੀਆਂ, ਸਿਵਾਏ ਪ੍ਰਚਾਰ ਦੇ ਝੂਠੇ ਦੇ, ਸਿਵਾਏ ਅਖਬਾਰਾਂ ਤੋਂ ਇਸ਼ਤਿਹਾਰ ਦੇ ਜਾਂ ਕਿਸੇ ਇਸ਼ਤਿਹਾਰ ਦੇ ਕੁਛ ਨਹੀਂ ਕੀਤਾ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਹਾਡੀ ਆਪਣੀ ਪਾਰਟੀ ਹੈ ਜੋ ਹਮੇਸ਼ਾ ਸੂਬੇ ਦੇ ਹਿੱਤਾਂ ਵਾਸਤੇ ਲੜੀ ਹੈ, ਸੂਬੇ ਵਾਸਤੇ ਕੰਮ ਕੀਤਾ ਸ਼੍ਰੋਮਣੀ ਅਕਾਲੀ ਦਲ, ਸਾਥ ਦਿਓ ਤਾਂ ਕਿ ਆਪਾਂ ਮੁੜ ਕੇ ਪੰਜਾਬ ਨੂੰ ਠੀਕ ਕਰੀਏ।
ਯੁੱਧ ਨਸ਼ਾ ਵਿਰੁੱਧ ਦੀ ਗੱਲ ਕਰਦੇ ਆ, ਇੱਕ ਕਾਂਸਟੇਬਲ ਵੀ ਜਿਹੜੇ ਪੁਲਿਸ ਵਾਲੇ ਨਸ਼ਾ ਵੇਚ ਰਹੇ ਆ, ਕੀ ਲੱਗਦਾ ਇਸ ਤਰ੍ਹਾਂ ਬੰਦ ਹੋਏਗੀ?
ਮੈਂ ਤਾਂ ਕਹਿੰਦਾ ਇਹ ਤਾਂ ਛੋਟਾ ਜਿਹਾ ਇੱਕ ਫਾਈਲ ਖੋਲ੍ਹਣਾ ਜੇ ਵੱਡੇ ਤੱਕ ਡੀਜੀਪੀ ਤੱਕ ਨਾ ਨਿਕਲਿਆ ਹੁਣ। ਇਹ ਤਾਂ ਛੋਟਾ ਜਿਹਾ ਫੜੀ ਜਾਂਦੇ ਨੇ, ਤਾਂ ਅਸਲ ਤਾਂ ਡੀਜੀਪੀ ਤੱਕ ਤਾਂ ਇਨਵੋਲਵ ਨੇ। ਉਹਨਾਂ ਦੇ ਨਾਂ ਆਏ ਹੋਏ ਨੇ, ਲੁਕੋ ਕੇ ਛੱਡਣਗੇ? ਆਪ ਇੱਕ ਦੂਜੇ ਨੇ ਦੂਜੇ ਤੇ ਦੋਸ਼ ਲਾਏ ਕਿ ਤੂੰ ਨਹੀਂ ਵੇਚਿਆ, ਤੂੰ ਨਹੀਂ ਵੇਚਿਆ। ਜਦ ਕਰੋ ਤੁਸੀਂ ਭੁੱਲੇ ਬੈਠੇ ਪ੍ਰੈਸ ਵਾਲੇ, ਸੋ ਉਹਨਾਂ ਨੂੰ ਫੜ ਦੇਗਾ ਜਿਹੜੇ ਘਰੇ ਰਿਟਾਇਰ ਹੋ ਕੇ ਬੈਠੇ ਨੇ।
ਜਿਨ੍ਹਾਂ ਨੇ ਅਕਾਲੀ ਦਲ ਸੁਖਬੀਰ ਨਾਲ ਰਾਜ ਕੀਤਾ, ਤੁਸੀਂ ਵਰਕਰਾਂ ਨੂੰ ਸੰਬੋਧਨ ਕਰਦੇ ਵੀ ਕਹਿ ਰਹੇ ਸੀ ਵੀ ਮੈਂ ਤਾਂ ਦਿੱਲੀ ਸੀ, ਤੁਸੀਂ ਰਾਜ ਕੀਤਾ। ਆਖਰ ਉਹਨਾਂ ਨੂੰ ਡਰ ਕਿਸ ਚੀਜ਼ ਦਾ ਵੀ ਜਿਹੜਾ ਉਹ ਸੁਖਬੀਰ ਨੂੰ ਕੋਸ ਰਿਹਾ ਵਾਰ-ਵਾਰ?
ਕੁਛ ਨਹੀਂ ਡਰ, ਵੈਸੇ ਗਲਤੀਆਂ ਖਾਈ ਬੈਠੇ ਨੇ। ਹੁਣ ਉਹ ਸਾਨੂੰ ਮੰਨਦੇ, ਪਰ ਮੈਂ ਕਹਿੰਦਾ ਛੱਡੋ ਵੀਰੇ, ਕੋਈ ਨਹੀਂ, ਭਰਾਵਾਂ 'ਚ ਹੋ ਜਾਂਦੇ ਮਤਭੇਦ ਆ ਗਏ।